ਥੋੜ੍ਹੇ ਦਿਨ ਬਾਅਦ ਤੁਸੀਂ ਵੀਡੀਓ ਦੇਖੀ ਹੋਣੀ ਅੰਮ੍ਰਿਤਪਾਲ ਮੌਰੀਆ ਦੀ, ਉਹਨੇ ਇੱਕ ਲੇਡੀਜ਼ ਨੂੰ ਮਾਰਤਾ। ਪਹਿਲਾਂ ਉਹ ਲੇਡੀਜ਼ ਨਾਲ ਯੂਜ਼ ਕਰਦਾ ਲੇਡੀਜ਼ ਨੂੰ, ਪੈਸੇ ਵੀ ਲਿੱਤੇ, ਇੱਜ਼ਤ ਵੀ ਲੁੱਟੀ, ਬਹੁਤ ਕੁਛ ਕਰਦਾ ਰਿਹਾ। ਜਦ ਉਹਦਾ ਪਤਾ ਲੱਗਿਆ ਕਿ ਉਹ ਲੇਡੀਜ਼ ਰੌਲਾ ਪਾਊਗੀ ਅੰਮ੍ਰਿਤਪਾਲ ਮੌਰੀਆ ਦੇ, ਉਹਨੇ ਉਹਦਾ ਕਤਲ ਕਰਤਾ। ਕਤਲ ਕਰਕੇ ਉਹਦਾ ਵੀਡੀਓ ਮੋਬਾਇਲ ਵੀ ਨਾਲ ਲੈ ਗਿਆ, ਕਿਉਂਕਿ ਉਹ ਮੋਬਾਇਲ ਦੇ ਵਿੱਚ ਉਹਦੇ ਭੇਤ ਸਾਰੇ ਅੰਮ੍ਰਿਤਪਾਲ ਮੌਰੀਆ ਦੇ। ਉਹ ਕਹਿੰਦਾ ਮੈਂ ਪੰਜਾਬ ਦਾ ਮਾਹੌਲ ਠੀਕ ਕਰਾਂ। ਮਾਹੌਲ ਥੋੜ੍ਹੀ ਆਪਾਂ ਕੋਈ ਦੇਖੋ, ਆਪਾਂ ਸੰਸਾਰ 'ਚ ਰਹਿੰਦੇ ਹਾਂ, ਕੋਰਟ ਵੀ ਨੇ, ਪੁਲਿਸ ਵੀ ਹੈ, ਸਾਰਾ ਕੁਛ ਹੈ। ਫਿਰ ਤਾਂ ਜੇ ਆਪਾਂ ਆਪ ਹੀ ਫੈਸਲੇ ਕਰਨ ਲੱਗ ਗਏ ਅਤੇ ਆਪਾਂ ਕੋਰਟ ਜਾਂ ਪੁਲਿਸ ਵਾਲੇ ਜਾਂ ਜਿਹਨੇ ਵੀ ਥਾਣੇ ਜਿੰਦੇ ਲਾ ਦਿੰਦੇ ਆਪਾਂ ਉਹਨਾਂ ਨੂੰ ਕਿ ਲੋੜ ਹੀ ਨਹੀਂ ਹੈ। ਨਾਲੇ ਪੰਜਾਬ 'ਚ ਉਹਨੇ ਇਹੋ ਜਿਹਾ ਕੀ ਕੀਤਾ? ਮੋਬਾਇਲ 'ਚ ਇਹੋ ਜਿਹੀਆਂ 20 ਸਾਈਡਾਂ ਨੇ ਕਿ ਜੇ ਆਪਾਂ ਖੋਲ੍ਹੀਏ ਬਹੁਤ ਕੁਝ ਦਿਖਦਾ, ਪਰ ਕੋਈ ਜ਼ਰੂਰੀ ਤਾਂ ਨਹੀਂ ਹੈ ਕਿ ਆਪਾਂ ਸਾਈਡਾਂ ਖੋਲ੍ਹਣੀਆਂ ਨੇ। ਬਾਕੀ ਉਹ ਕਹਿੰਦਾ ਮੈਂ ਪੰਜਾਬ 'ਚ ਹੋਣ ਨਹੀਂ ਦਿੰਦਾ। ਹੋਣ ਦਾ ਮਤਲਬ ਨਹੀਂ ਹੈ, ਸਿਰਫ ਉਹਨੇ ਆਪਣੀ ਦਹਿਸ਼ਤ ਫੈਲਾਉਣੀ ਸੀ, ਫਿਰੌਤੀ ਮੰਗਣੀ ਸੀ ਲੋਕਾਂ ਤੋਂ ਕਿ ਮੈਂ ਨਹੀਂ ਤੁਹਾਨੂੰ ਮਾਰ ਦੂੰਗਾ, ਮੈਨੂੰ ਇੰਨੇ ਪੈਸੇ ਦਿਓ ਜਾਂ ਆਹ ਕਰੋ। ਉਹਦਾ ਫਿਰੌਤੀ ਦੇ ਚੱਕਰ 'ਚ ਸੀਗਾ ਅੰਮ੍ਰਿਤਪਾਲ ਮੌਰੀਆ। ਕੋਈ ਉਹਨੇ ਪੰਜਾਬ ਦਾ ਸੁਧਾਰ ਨਹੀਂ ਕਰਨਾ ਸੀਗਾ। ਜੇ ਪੰਜਾਬ ਦਾ ਕਰਨਾ ਤਾਂ ਦਰਖਾਸਤ ਕਿਉਂ ਨਹੀਂ ਦਿੱਤੀ ਅੱਜ ਤੱਕ? ਪਹਿਲਾਂ ਇਹਨੇ ਕਈ ਬਾਬਿਆਂ ਤੋਂ ਪੈਸੇ ਲਿੱਤੇ, ਦੱਸੋ ਕਿਹੜੇ ਕਿੰਨੇ ਰੌਲੇ ਪਏ। ਇਹਨੂੰ ਫੰਡ ਕਿੱਥੋਂ ਆਉਂਦਾ? ਇਹ ਕਹਿੰਦਾ ਮੇਰੇ ਲਈ ਪੈਸੇ ਨਹੀਂ, ਮੈਨੂੰ ਫੰਡ ਕਿੱਥੋਂ ਆਉਂਦਾ ਇਹਦੇ ਕੋਲ? ਤੁਰਦਾ ਗੱਡੀਆਂ ਲੈ ਕੇ ਜਾਂਦਾ ਕਾਰ 'ਤੇ। ਆਖਰ ਇਹ ਕਿਹੜਾ ਕੋਈ ਬਿਜ਼ਨਸ ਪਿੱਛੋਂ ਫਿਰ ਕੀ ਹੈ? ਮੁਸਲਮਾਨ, ਸਿੱਖ ਤਾਂ ਹੈ ਹੀ ਨਹੀਂ ਉਹ। ਉਹ ਤਾਂ ਇੱਕ ਬਾਣਾ ਪਾ ਕੇ ਡੁਪਲੀਕੇਟ ਕੰਮ ਕਰ ਰੱਖਿਆ ਉਹਨੇ, ਹੈ ਤਾਂ ਉਹ ਮੁਸਲਮਾਨ ਹੀ। ਇਸ ਕਰਕੇ ਅਸੀਂ ਕਹਿੰਦੇ, ਅਸੀਂ ਸਰਕਾਰਾਂ ਨੂੰ ਇਹ ਕਹਿੰਦੇ ਜੇ ਇਹੋ ਜਿਹੇ ਕੁੱਤੇ ਬੰਦਿਆਂ ਨੂੰ ਕਿਉਂ ਛੂਟ ਦੇ ਰੱਖੀ ਹੈ? ਇਹਨਾਂ ਨੂੰ ਫੜ ਕੇ ਪਰਚੇ ਦੇਣ, ਇਹਨਾਂ ਨੂੰ ਇਹੋ ਜਿਹੀ ਸਜ਼ਾ ਦੇਣ ਕਿ ਜਿਵੇਂ ਉਹਨਾਂ ਦੀ ਉਹਦੀ ਮਾਤਾ ਰੋ ਰਹੀ ਹੈ ਵਿਚਾਰੀ, ਉਹ ਜਨਾਨੀ ਦੀ ਬੱਚੇ ਦੇਖੋ ਪਾਲਦੀ ਤੀ, ਚਾਹੇ 2 ਰੁਪਏ ਘੱਟ ਕਮਾਉਂਦੀ ਜਾਂ ਜੋ ਵੀ ਕੁਝ ਕਰਦੀ ਤੀ, ਆਖਰ ਉਹਦੇ ਸਿਰ 'ਤੇ ਘਰ ਸੀਗਾ। ਅਸੀਂ ਇਹ ਕਹਿੰਦੇ ਹਾਂ ਸਰਕਾਰ ਨੂੰ ਕਿ ਇਹੋ ਜਿਹੇ ਬੰਦੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੇ ਚੰਗਾ ਸੀ ਯਾਰ ਭੱਜਿਆ ਕਿਉਂ? ਜਿਵੇਂ ਉਹ ਕਹਿੰਦਾ ਸੀ ਮੈਂ ਇਹਨਾਂ ਦਾ ਸਾਥ ਦਊਂਗਾ, ਪਿੱਛੋਂ ਮੈਂ ਪੈਰਵਾਈ ਕਰੂੰਗਾ, ਪਰ ਭੱਜਿਆ ਕਿਉਂ? ਇਸ ਕਰਕੇ ਅਸੀਂ ਕਹਿੰਦੇ ਸਰਕਾਰ ਨੂੰ ਚੱਕ ਕੇ ਲਿਆ ਕੇ ਇਹਦੇ 302 ਦਾ ਪਰਚਾ ਦੇ ਕੇ ਉਮਰ ਕੈਦ ਦੀ ਸਜ਼ਾ ਦੇ, ਅੱਵਲ ਤਾਂ ਫਾਂਸੀ ਦੇ ਦੇਣੀ ਚਾਹੀਦੀ ਹੈ। ਅਸੀਂ ਨਹੀਂ ਕਹਿੰਦੇ ਕਿ ਇਹੋ ਜਿਹੇ ਬੰਦੇ ਨੂੰ ਖੁੱਲ੍ਹਾ ਛੱਡਿਆ ਜਾਵੇ। ਇਹ 'ਚ ਸਰਕਾਰ ਦੀ ਵੀ ਬਦਨਾਮੀ ਹੈ, ਦੇਖੋ ਸਰਕਾਰ ਨੇ ਖੁੱਲ੍ਹਾ ਛੱਡ ਰੱਖਿਆ। ਅਸੀਂ ਇਹ ਕਹਿੰਦੇ ਹਾਂ ਜੇ ਕੋਈ ਮਾੜਾ ਕੰਮ ਕਰਦਾ, ਪਹਿਲਾਂ ਪੁਲਿਸ ਹੈਗੀ ਹੈ, ਉਹਦੇ ਜਾਓ, ਪਰ ਕੋਰਟ ਹੈਗੀ ਨਾ ਸਜ਼ਾ ਦੇਣ ਨੂੰ। ਇਸ ਕਰਕੇ ਅਸੀਂ ਕਹਿੰਦੇ ਹਾਂ ਬਿਲਕੁਲ ਮਾੜਾ ਹੋਇਆ, ਅਸੀਂ ਨਿਖੇਧੀ ਕਰਦੇ ਹਾਂ। ਇੱਕ ਸਾਡੇ ਤੇ ਪੰਡਿਤ ਜੀ ਨੇ ਕੋਈ ਬ੍ਰਹਮਾਗਿਰੀ ਜੀ, ਉਹ ਇਹਨਾਂ ਦੇ ਹੱਕ 'ਚ ਬੋਲਦੇ ਤੇ ਕਿ ਜਗਰਾਤੇ 'ਚ ਜੀ ਨੱਚਣਾ ਅਗਲੇ ਦੀ ਖੁਸ਼ੀ ਹੈ। ਹੁਣ ਮੰਨ ਲਓ ਮੇਰੇ ਘਰ ਫੰਕਸ਼ਨ ਹੈ, ਮੈਨੂੰ ਖੁਸ਼ੀ ਹੈ, ਮੈਂ ਨੱਚ ਲਿਆ, ਫਿਰ ਕੀ ਹੋਇਆ? ਭਗਵਾਨ ਨੂੰ ਮੂਹਰੇ ਨੱਚ ਰਹੇ, ਆਪਾਂ ਗਲਤ ਕੰਮ ਤਾਂ ਕਰ ਨਹੀਂ ਰਹੇ। ਇਸ ਕਰਕੇ ਅਸੀਂ ਇਹ ਚੀਜ਼ਾਂ ਨਿਖੇਧੀ ਕਰਦੇ ਹਾਂ। ਜੋ ਵੀ ਪੰਜਾਬ ਬਾਰੇ ਮਾੜਾ ਕਹੂਗਾ ਅਸੀਂ ਉਹ ਨਿਖੇਧੀ ਕਰਦੇ ਹਾਂ। ਬਾਕੀ ਸਾਡੇ ਬੱਬਰ ਸਾਹਿਬ ਦੱਸਣਗੇ ਹੁਣ।
ਜੈ ਸ਼੍ਰੀ ਰਾਮ। ਮੈਂ ਰਾਸ਼ਟਰੀ ਧਰਮ ਪ੍ਰਚਾਰਕ Shiv Saina ਹਿੰਦੂ ਟਕਸਾਲੀ Rajiv Babbar. ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇੱਕ ਘਟਨਾ ਹੋਈ ਹੈ, kamal kaur ਦੀ ਹੱਤਿਆ ਕੀਤੀ ਗਈ amritpal mehron ਵੱਲੋਂ। ਉਹ ਇੱਕ ਐਸਾ ਸ਼ਖਸ ਸੀਗਾ amritpal mehron, ਜਿਹਦੇ ਖਿਲਾਫ ਬਹੁਤ ਸਾਰੇ ਮਤਲਬ ਕਿ ਮੁਕੱਦਮੇ ਦਰਜ ਨੇ। ਉਹ ਕ੍ਰਿਮੀਨਲ ਵਿਅਕਤੀ ਹੈ, ਦੇਸ਼ ਵਿਰੋਧੀ ਅਨਸਰ ਆ ਉਹ। ਉਸ ਦੁਆਰਾ ਉਸ ਦੇਵੀ ਕੰਨਿਆ ਨੂੰ ਜੋ ਵੀ ਸੀਗੀ, ਚਾਹੇ ਆਪਣੇ ਘਰ ਪਰਿਵਾਰ ਲਈ ਉਹ ਜੋ ਵੀ ਕਰਦੀ ਸੀ, ਆਪਣਾ ਜਿਸਮ ਵੇਚਦੀ ਸੀ ਜਾਂ ਕੁਛ ਵੀ ਕਰਦੀ ਸੀਗੀ ਉਹ, ਜਾਂ ਕੋਈ ਦਿਖਾਉਂਦੇ ਸੀ ਜਾਂ ਕੀ ਵੀਡੀਓ ਕਰਦੀ, ਸਾਨੂੰ ਨਹੀਂ ਪਤਾ ਇਸ ਬਾਰੇ। ਅਸੀਂ ਉਸ ਦਿਨ ਤੋਂ ਸਾਨੂੰ ਪਤਾ ਲੱਗਿਆ ਵੀ ਜਿਸ ਦਿਨ ਇਹਨੇ ਉਹਦੀ ਹੱਤਿਆ ਕੀਤੀ। ਜੇ ਉਹ ਕੋਈ ਗਲਤ ਕੰਮ ਕਰਦੀ ਸੀ ਤਾਂ ਸਾਡੇ ਸਰਕਾਰਾਂ ਦੁਆਰਾ ਬਹੁਤ ਸੇ ਇਹੋ ਜਿਹੇ ਡਿਪਾਰਟਮੈਂਟ ਹੈਗੇ ਜਿੱਥੇ ਉਹਦੀ ਸ਼ਿਕਾਇਤ ਕੀਤੀ ਜਾ ਸਕਦੀ। ਪੰਜਾਬ ਪੁਲਿਸ ਦੇ ਵਿਭਾਗ ਐਸੇ ਹੈਗੇ ਨੇ ਜਾਂ ਵੂਮਨ ਦਾ, ਲੇਡੀਜ਼ ਦਾ ਬਣਿਆ ਹੋਇਆ, ਉੱਥੇ ਵੀ ਉਹਦੀ ਸ਼ਿਕਾਇਤ ਕੀਤੀ ਜਾ ਸਕਦੀ ਸੀ। ਜ਼ਰੂਰੀ ਨਹੀਂ ਹੈ ਕਿ ਸਾਡਾ ਸੰਵਿਧਾਨ ਇਸ ਚੀਜ਼ ਦੀ ਇਜਾਜ਼ਤ ਤਾਂ ਦਿੰਦਾ ਨਹੀਂ ਸਾਨੂੰ ਵੀ ਜੇ ਕੋਈ ਗਲਤ ਕੰਮ ਕਰਦਾ ਉਹਨੂੰ ਮਾਰ ਦਿੱਤਾ ਜਾਵੇ, ਉਹਦਾ ਕਤਲ ਕਰ ਦਿੱਤਾ ਜਾਵੇ। ਉਹਨੂੰ ਹੱਕ ਕਿਸੇ ਨੇ ਦਿੱਤਾ? ਸਭ ਤੋਂ ਪਹਿਲਾਂ ਤਾਂ ਅਸੀਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜਾ ਉਹ ਦੇਸ਼ ਛੱਡ ਕੇ ਭੱਜਿਆ ਉਹਨੂੰ ਵਾਪਸ ਫੜ ਕੇ ਲਿਆਂਦਾ ਜਾਵੇ, ਸਖਤ ਤੋਂ ਸਖਤ ਉਹਨੂੰ ਸਜ਼ਾ ਦਿੱਤੀ ਜਾਵੇ, ਉਹਨੂੰ ਸਜ਼ਾਏ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਹੋਰ ਲੋਕਾਂ ਨੂੰ ਵੀ ਜਿਹੜੇ ਦੇਸ਼ ਵਿਰੋਧੀ ਅਨਸਰ ਨੇ ਉਹਨਾਂ ਨੂੰ ਅਕਲ ਆਵੇ। ਉਸ ਤੋਂ ਬਾਅਦ ਅਸੀਂ ਉਹਨਾਂ ਲੋਕਾਂ ਦੀ ਨਿਖੇਧੀ ਕਰਦੇ ਹਾਂ ਜਿਹੜੇ amritpal mehron ਨੂੰ ਫੰਡਿੰਗ ਕਰ ਰਹੇ ਨੇ ਜਾਂ ਉਹਨੂੰ ਬੜਾ ਉਤਸ਼ਾਹਿਤ ਕਰ ਰਹੇ ਨੇ, ਭਾਈ ਤੂੰ ਬਹੁਤ ਵਧੀਆ ਕੰਮ ਕੀਤਾ। ਅਸੀਂ ਉਹਨਾਂ ਲੋਕਾਂ ਦਾ ਵੀ ਵਿਰੋਧ ਕਰਦੇ ਹਾਂ ਕਿਉਂਕਿ ਉਹ ਉਹਨੂੰ ਹੱਲਾਸ਼ੇਰੀ ਦੇ ਰਹੇ ਨੇ। ਇਸ ਨਾਲ ਕ੍ਰਾਈਮ ਹੋਰ ਵਧੇਗਾ ਸਾਡੇ ਦੇਸ਼ ਦੇ ਵਿੱਚ। ਪਿਛਲੇ ਦਿਨੀ ਸਾਡੇ ਹਿੰਦੂ ਤਖਤ ਮੁਖੀ ਜਿਹੜੇ ਨੇ ਗੱਗੀ ਪੰਡਤ ਜੀ, ਬ੍ਰਹਮਾਨੰਦ ਗਿਰੀ ਜੀ, ਚਲੋ ਸਾਡੇ ਉਹਨਾਂ ਨਾਲ ਕੋਈ ਵਿਚਾਰਾਂ ਦੀ ਗੱਲਬਾਤ ਹੈ। ਉਹਨਾਂ ਨੇ ਕਿਹਾ ਵੀ ਘਰਾਂ ਦੇ ਵਿੱਚ ਜਿਹੜੇ ਕੋਈ ਲੋਕ ਜਾਗਰਣ ਕਰਵਾਉਂਦੇ ਨੇ ਉਹਨਾਂ ਨੂੰ ਨੱਚਣਾ ਨਹੀਂ ਚਾਹੀਦਾ। ਦੇਖੋ ਜੀ, ਹਰ ਇੱਕ ਦੀ ਆਪਣੀ ਖੁਸ਼ੀ ਹੈ। ਸਾਡੇ ਜਾਗਰਣ ਦੇ ਵਿੱਚ ਇੱਕ ਪਵਿੱਤਰ ਕਥਾ ਹੈ, ਤਾਰਾ ਰਾਣੀ ਦੀ ਕਥਾ। ਉਸ ਟਾਈਮ ਕੋਈ ਵੀ ਇਹੋ ਜਿਹਾ ਕੋਈ ਕਰਦਾ, ਨੱਚਦਾ ਟੱਪਦਾ, ਉਹ ਤਾਂ ਅਸੀਂ ਕਹਿ ਸਕਦੇ ਹਾਂ, ਪਰ ਜਾਗਰਣ ਦੇ ਵਿੱਚ ਭੇਟਾਂ ਚੱਲਦੀਆਂ ਮਾਂ ਦਾ ਗੁਣਗਾਨ ਕਰਦੇ ਹੋਏ। ਜੇ ਸਾਡੀ ਭਾਵਨਾਵਾਂ ਹੈਗੀ ਆ, ਅਸੀਂ ਆਪਣੀ ਮਾਂ ਦੇ ਪ੍ਰਤੀ ਜਾਂ ਅਸੀਂ ਦੇਵੀ ਦੇਵਤਿਆਂ ਦੇ ਪ੍ਰਤੀ ਅਸੀਂ ਨੱਚ ਕੇ ਖੁਸ਼ੀ ਜ਼ਾਹਰ ਕਰ ਸਕਦੇ ਹਾਂ ਆਪਣੇ ਪਰਿਵਾਰ ਦੇ ਵਿੱਚ। ਸਾਡਾ ਪਰਿਵਾਰ ਹੈ, ਸਾਡੇ ਰਿਸ਼ਤੇਦਾਰ ਨੇ, ਸਾਡੇ ਭੈਣ ਭਰਾ, ਸਾਡਾ ਸਮਾਜ ਹੈ, ਅਸੀਂ ਉਹਨਾਂ ਦੇ ਵਿੱਚ ਬੈਠ ਕੇ ਕਰਦੇ ਹਾਂ। ਅਸੀਂ ਕੋਈ ਬਾਹਰ ਕੋਈ ਮੁਜਰਾ ਥੋੜ੍ਹਾ ਹੋ ਰਿਹਾ ਉੱਥੇ ਕੋਈ ਜਿਹੜਾ ਉਹਨਾਂ ਨੇ ਕਿਹਾ। ਨੰਬਰ 2, ਗੱਗੀ ਪੰਡਤ ਜੀ ਦੁਆਰਾ ਇੱਕ ਬਿਆਨ ਦਿੱਤਾ ਗਿਆ ਕਿ amritpal mehron ਨੇ ਜੋ ਕੀਤਾ ਬਹੁਤ ਵਧੀਆ ਕੀਤਾ ਗਿਆ। ਇੱਕ ਹਿੰਦੂ ਤਖਤ ਮੁਖੀ ਹੋ ਕੇ ਤੁਸੀਂ ਇਹ ਬਿਆਨ ਦਿਓ, ਤੁਸੀਂ ਤਾਂ ਉਹਨੂੰ ਉਤਸ਼ਾਹਿਤ ਕਰ ਰਹੇ ਹੋ, ਤੁਸੀਂ ਇਹਦਾ ਮਤਲਬ ਉਹਦੀ ਥਾਪੀ ਦੇ ਰਹੇ ਹੋ ਉਹਨੂੰ ਵੀ ਇੱਕ ਉਹਨੇ ਗਲਤ ਕੰਮ ਕੀਤਾ, ਇੱਕ ਤੁਸੀਂ ਥਾਪਣਾ ਦੇ ਰਹੇ ਹੋ ਉਹਨੂੰ। ਇਸ ਚੀਜ਼ ਦੀ ਅਸੀਂ ਗਲਤ ਮੰਨਦੇ ਹਾਂ ਵੀ ਗੱਗੀ ਪੰਡਤ ਜੀ ਨੇ ਜਿਹੜਾ ਬਿਆਨ ਦਿੱਤਾ ਹੈ ਉਹ ਇਸ ਬਿਆਨ 'ਤੇ ਆਪਣੀ ਸਪਸ਼ਟੀਕਰਨ ਦੇਣ ਵੀ ਮੈਂ ਇਹ ਜਿਹੜਾ ਬਿਆਨ ਦਿੱਤਾ ਹੈ amritpal mehron ਦੇ ਹੱਕ 'ਚ ਗਲਤ ਦਿੱਤਾ। ਬਾਕੀ ਅਸੀਂ ਸਮਾਜ ਨੂੰ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਤੁਹਾਡੇ ਕਿਤੇ ਆਲੇ ਦੁਆਲੇ ਇਹੋ ਜਿਹੇ ਕੋਈ ਗਲਤ ਕੰਮ ਹੁੰਦੇ ਆ, ਸਰਕਾਰ ਦੇ ਬਹੁਤ ਸਾਰੇ ਐਸੇ ਵਿਭਾਗ ਹੈਗੇ ਨੇ, ਉਹਨਾਂ ਨੂੰ ਸ਼ਿਕਾਇਤ ਦਿੱਤੀ ਜਾਵੇ। ਇਹ ਨਹੀਂ ਹੈ ਵੀ ਆਪ ਹਥਿਆਰ ਚੱਕ ਕੇ ਆਪਾਂ ਸਮਾਜ ਦੇ ਵਿੱਚ ਹੱਤਿਆਵਾਂ ਦਾ ਜ਼ੋਰ ਸ਼ੁਰੂ ਕਰ ਦਈਏ, ਗੈਂਗਸਟਰ ਬਣ ਜਾਈਏ ਅਸੀਂ।